ਦੇਹ ਸ਼ਿਵਾ ਪਰ ਮੋਹਿ ਇਹ ਸ਼ੁਭ ਕਰਮਨ ਤੇ ਕਬਹੂ ਨਾ ਟਰੋ। ਨਾ ਡਰੋ ਅਰ ਸਿਉ ਜਬ ਜਾਏ ਲਰੋ, ਨਿਹਚੇ ਕਰ ਆਪਣੀ ਜੀਤ ਕਰੋ। ਅਰ ਸਿੱਖ ਹਉ ਆਪਣੀ ਹੀ ਮਨ ਕੋ, ਏ ਲਾਲਚ ਹਉ ਗੁਣ ਤੋਂ ਉਚਰੋ। ਜਬ ਆਵ ਕੇ ਔਦਨ ਧਾਨ ਬਨੈ, ਅਤ ਹੀ ਰਣ ਮੈਂ ਤਬ ਜੂਝ ਮਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਇਹ ਵਿਦਵਾਨਾਂ ਦਾ ਸਮਾਗਮ ਹੈ ਤੇ ਮੈਂ ਇੱਕ ਪੇਂਡੂ ਬੰਦਾ ਹਾਂ, ਇਸ ਕਰਕੇ ਇਹ ਨਾ ਵੇਖਣਾ ਵੀ ਇਹਨੇ ਪ੍ਰਕਰਨ ਕੀ ਲਿਆ ਹੈ। ਮੈਂ ਤਾਂ ਸਿੱਧੀ ਜਿਹੀ ਗੱਲ ਕਰਾਂਗਾ। ਬਾਬੇ ਦੀਪ ਸਿੰਘ ਦੇ ਜੀਵਨ ਦੇ ਬਾਰੇ ਕੋਈ ਮੈਨੂੰ ਕਵੇ ਵੀ ਗਿਆਨੀ ਜੀ ਇੱਕ ਮਿੰਟ ਵਿੱਚ ਵਿਆਖਿਆ ਕਰੋ, ਤੇ ਮੈਂ ਬਾਬੇ ਮਨੀ ਸਿੰਘ ਦੇ ਜੀਵਨ ਦੀ ਵਿਆਖਿਆ ਕਰਦਿਆਂ ਕਵਾਂਗਾ, ਤਨ ਮਨ ਧਨ ਸਭ ਸੌਂਪ ਗੁਰੂ ਕੋ ਹੁਕਮ ਮੰਨਿਆ ਪਾਈਏ। ਜੇ ਮੈਨੂੰ ਕਵੇ ਨਾ ਵੀ ਭਾਈ ਮਨੀ ਸਿੰਘ ਦਾ ਜੀਵਨ ਤੁਹਾਨੂੰ ਟਾਈਮ ਬਹੁਤ ਥੋੜਾ ਦਿੱਤਾ ਹੈ ਤੇ ਸਾਰੇ ਦਾ ਸਾਰਾ ਉਹਨਾਂ ਦਾ ਜੀਵਨ ਇੱਕ ਪੰਕਤੀ ਵਿੱਚ ਦੱਸੋ, ਤੇ ਜੋ ਮੈਨੂੰ ਗੁਰੂ ਨੇ ਦੇਣਾ ਉਹ ਇਹ ਹੈ, ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ ਪਾਈਏ। ਅਸੀਂ ਨਾਲ ਇਹ ਵੀ ਪੜ੍ਹਦੇ ਹਾਂ ਕਿ ਜਿਹੋ ਜਿਹੇ ਮਾਪੇ ਉਹੋ ਜਿਹੀ ਔਲਾਦ। ਭਾਈ ਮਨੀ ਸਿੰਘ ਦਾ ਜਨਮ ਅਲੀਵਾਲ ਪਿੰਡ ਵਿੱਚ ਹੋਇਆ। ਕਈ ਥਾਵਾਂ ਤੇ ਲੌਂਗੋਵਾਲ ਵੀ ਲਿਖਿਆ, ਪਰ ਮੈਂ ਇੱਕ ਪਰਸੈਂਟ ਵੀ ਸਹਿਮਤ ਨਹੀਂ। ਦਸ ਮਾਰਚ ਨੂੰ ਸੋਲਾਂ ਸੌ ਚੁਤਾਲੀ ਵਿੱਚ ਬਾਬੇ ਮਨੀ ਸਿੰਘ ਦਾ ਜਨਮ ਹੋਇਆ। ਧੰਨ ਉਹ ਮਾਂ, ਧੰਨ ਉਹ ਪਿਤਾ, ਭਾਈ ਮਾਈ ਦਾਸ ਇਹਨਾਂ ਦੇ ਪਿਤਾ ਨੇ ਤੇ ਮਾਤਾ ਮਧਰੀ ਬਾਈ ਦੀ ਕੁੱਖ ਤੋਂ ਇਹਨਾਂ ਦਾ ਜਨਮ ਹੋਇਆ। ਆਪਾਂ ਅੱਜ ਕੱਲ੍ਹ ਕੋਸ਼ਿਸ਼ ਕਰਦੇ ਵੀ ਬੱਚੇ ਨੂੰ ਅੰਗਰੇਜ਼ੀ ਪੜ੍ਹਾਈ ਜਾਏ। ਤੇਰਾਂ ਸਾਲ ਦਾ ਬੱਚਾ ਹੋਇਆ ਤੇ ਮਾਂ ਪਿਓ ਕੀਰਤਪੁਰ ਸਾਹਿਬ ਧੰਨ ਗੁਰੂ ਹਰਿਰਾਏ ਸੱਚੇ ਪਾਤਸ਼ਾਹ ਨੂੰ ਕਹਿਣ ਲੱਗੇ, ਪਾਤਸ਼ਾਹ ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ। ਇਹ ਮਾਂ ਤੇ ਪਿਓ ਨੇ ਧੰਨ ਗੁਰੂ ਹਰਿਰਾਏ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਬੇਨਤੀ ਕੀਤੀ। ਭਾਈ ਸਾਹਿਬ ਨੇ ਦੋ ਸਾਲ ਉੱਥੇ gurbani ਦੀ ਸੰਥਿਆ ਲਈ ਤੇ ਜਿਵੇਂ ਆਪਾਂ ਸਮਾਜ, ਸਾਡੇ ਸਮਾਜ ਦਾ ਨਿਯਮ ਹੈ, ਦੋ ਸਾਲਾਂ ਤੋਂ ਬਾਅਦ ਪੰਦਰਾਂ ਸਾਲ ਦੀ ਉਮਰ ਵਿੱਚ ਇਹਦੇ ਪਿਤਾ ਜੀ ਆਏ ਤੇ ਕਹਿਣ ਲੱਗੇ, ਅਸੀਂ ਭਾਈ ਮਨੀ ਸਿੰਘ ਦਾ ਵਿਆਹ ਕਰਨਾ। ਮਾਫ ਕਰਨਾ ਸਿੱਖ, ਕਿਉਂਕਿ ਸਿੰਘ ਲਫ਼ਜ਼ ਬਾਅਦ ਵਿੱਚ ਲੱਗਾ ਹੈ।
ਜਿਹੜਾ ਮਨੀ ਹੈ ਨਾ, ਜੇ ਮੈਂ ਇਹਦੀ ਵਿਆਖਿਆ ਕਰਾਂ ਤੇ ਬੜੀ ਲੰਮੀ ਚੌੜੀ ਹੋ ਜਾਏਗੀ। ਮਨੀ ਨੂੰ ਪਰਖਣ ਵਾਲੇ ਲੋਕ ਇਹ ਵੇਖਦੇ ਨੇ ਕਿ ਜਿੰਨਾ ਕੁ ਉਹਦੇ ਕੋਲ ਚਾਨਣ ਹੋਵੇ ਉਹਦੀ ਉਹ ਕੀਮਤ ਪੈਂਦੀ ਹੈ। ਪਰ ਇਹਦੇ ਨਾਲ ਮੈਂ ਕਹਿਣ ਤੋਂ ਗੁਰੇਜ਼ ਨਾ ਕਰਾਂ, ਆਪਾਂ ਭਾਵੇਂ ਬਾਬੇ ਮਨੀ ਸਿੰਘ ਦੇ ਸਥਾਨ ਤੇ ਆਏ ਆ, ਪਰ ਯਾਦ ਰੱਖਣਾ ਮਨੀ ਕੋਲ ਤਿੰਨ ਤਰ੍ਹਾਂ ਦੇ ਸੱਪ ਆਉਂਦੇ ਨੇ। ਇਹ ਕੇਵਲ ਤੇ ਕੇਵਲ ਭਮੱਕੜ ਚੁੱਕ ਕੇ ਖਾ ਕੇ ਤੇ ਕਹਿਣ ਲੱਗੇ ਆਨੰਦ ਮਿਲ ਗਿਆ। ਮੈਂ ਇਹ ਬੇਨਤੀ ਕਰ ਰਿਹਾ ਵੀ ਬਾਬੇ ਮਨੀ ਸਿੰਘ ਦਾ ਜੇ ਜਨਮ ਮਨਾ, ਇਹ ਸ਼ਹੀਦੀ ਦਿਨ ਮਨਾ ਰਹੇ ਹੋ ਨਾ, ਇਹਨੂੰ ਮਨਾਇਆ ਕਿਵੇਂ ਜਾਏ? ਇੱਕ ਸੱਪ ਉਹਨਾਂ ਨੇ ਭਮੱਕੜ ਖਾਂਦੇ ਨੇ, ਇੱਕ ਸੱਪ ਉਹ ਨੇ ਜਦੋਂ ਉਹ ਮਣੀ ਚਮਕਦੀ ਹੈ ਨਾ ਤੇ ਫਕਾਰੇ ਮਾਰ ਕੇ ਮਿੱਟੀ ਪਾ ਕੇ ਗਰਕ ਹੋ ਜਾਂਦੇ ਨੇ। ਤੇ ਇੱਕ ਸੱਪ ਉਹ ਨੇ ਜਿਹੜੇ ਮਣੀ ਨੂੰ ਚੱਟ ਕਰਕੇ ਤੇ ਆਪਣੀ ਜ਼ਹਿਰ ਨੂੰ ਖਤਮ ਕਰਦੇ ਹਨ। ਅਸੀਂ ਉਹਨਾਂ ਮਹਾਂਪੁਰਸ਼ਾਂ ਦੇ ਜੀਵਨ ਨੂੰ ਵਿਚਾਰ ਕੇ ਜਿਹੜੀਆਂ ਸਾਡੇ ਅੰਦਰ ਕਮੀਆਂ ਔਗਣ ਨੇ ਨਾ, ਇਹਨਾਂ ਨੂੰ ਮਿਟਾਉਣ ਦਾ ਯਤਨ ਕਰਨਾ ਹੈ। ਧੰਨ ਗੁਰੂ ਹਰਿਰਾਏ ਸੱਚੇ ਪਾਤਸ਼ਾਹ ਦੇ ਜੋਤੀ ਜਮੋ ਸਮਾਉਣ ਤੋਂ ਬਾਅਦ ਅਸੀਂ ਤਾਂ ਪੈਰ ਪੈਰ ਤੇ ਬਦਲਦੇ ਆ ਨਾ, ਪਰ ਭਾਈ ਮਨੀ ਸਿੰਘ ਦਾ ਨਿਸ਼ਚਾ ਇੰਨਾ ਪੱਕਾ ਹੈ, ਇਹ ਹਰ ਗੁਰੂ ਅੱਠਵੇਂ ਪਾਤਸ਼ਾਹ ਮਹਾਰਾਜ ਦੇ ਚਰਨਾਂ 'ਚ ਰਹੇ। ਜਦੋਂ ਸੰਸਾਰ ਦੇ ਲੋਕ ਡੋਲਦੇ ਨੇ, ਉਦੋਂ ਭਾਈ ਮਨੀ ਸਿੰਘ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਕੋਲ ਬਾਬੇ ਬਕਾਲੇ ਆਏ। ਸਮਾਂ ਆਪਣੀ ਚਾਲ ਚੱਲਿਆ। ਜਦੋਂ ਕਲਗੀਧਰ ਬਾਪੂ ਨੇ ਅੰਮ੍ਰਿਤ ਛਕਾਇਆ ਨਾ, ਅੱਜ ਆਪਾਂ ਵੇਹਨੇ ਮੈਨੂੰ ਮਾਫੀ ਦੇਣੀ, ਘਰ ਵਾਲੇ ਨੇ ਬਾਹਰ ਕਿਰਪਾਨ ਪਾਈ ਤੇ ਘਰ ਵਾਲੀ ਨੇ ਕੋਕਾ ਪਾਇਆ, ਕੋਕਾ। ਦੋਵੇਂ ਬਰਾਬਰ ਹੋਣੇ ਚਾਹੀਦੇ, ਦੋਵੇਂ ਬਰਾਬਰ। ਇਹਨਾਂ ਨੇ ਆਪਣੇ ਪਰਿਵਾਰ ਸਮੇਤ ਅੰਮ੍ਰਿਤ ਛਕਿਆ, ਨਾਲ ਪੰਜ ਪੁੱਤ ਲੈ ਕੇ ਆਇਆ, ਪੰਜ ਪੁੱਤ। ਪਿਓ ਲੈਕਚਰ ਕਰਦਾ ਹੈ ਤੇ ਕਾਕੇ ਦੇ ਮੂੰਹ ਤੇ ਦਾੜ੍ਹੀ ਨਹੀਂ। ਅੱਜ ਇਹ ਹਾਲਤ ਹੈ ਸਾਡੀ। ਗੁਰਮੁਖੋ, ਅੰਮ੍ਰਿਤ ਛਕਿਆ, ਸਮਾਂ ਆਇਆ, ਮੈਂ ਰੱਬ ਬੇਨਤੀ ਕੀਤੀ ਹੈ, ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ ਪਾਈਏ। ਆਪਾਂ ਪੋਹ ਦੇ ਮਹੀਨੇ ਦੇ ਵਿੱਚ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੀ ਸ਼ਹੀਦੀ ਸਾਕੇ ਨੂੰ ਚੇਤੇ ਕਰਦੇ ਹਾਂ। ਮੇਰੇ ਬਾਜਾਂ ਵਾਲੇ ਦੇ ਚਾਰੇ ਦੇ ਚਾਰੇ ਸਾਹਿਬਜ਼ਾਦੇ ਸ਼ਹੀਦ ਹੋਏ, ਮਾਤਾ ਜੀ ਸ਼ਹੀਦ ਹੋਏ, ਪਰ ਸਦਕੇ ਜਾਵਾਂ ਭਾਈ ਮਨੀ ਸਿਆਂ, ਜਿੰਨਾ ਤੇਰੇ ਕੋਲ ਸਰਿਆ ਤੂੰ ਕਸਰ ਨਹੀਂ ਕੀਤੀ। ਜਦੋਂ ਅਨੰਦਪੁਰ ਸਾਹਿਬ ਛੱਡਿਆ, ਭਾਈ ਮਨੀ ਸਿੰਘ ਦਾ ਪੁੱਤਰ ਉਦੇ ਸਿੰਘ, ਜਿਹੜੀ ਆਪਾਂ ਕਹਿੰਦੇ ਸਵਾ ਲੱਖ ਸੇ ਏਕ ਲੜਾਊਂ, ਇਤਿਹਾਸ ਦੇ ਪੰਨਿਆਂ 'ਚ ਲਿਖਿਆ ਕਿ ਭਾਈ ਉਦੇ ਸਿੰਘ ਨੇ ਸਵਾ ਲੱਖ ਦਾ ਮੁਕਾਬਲਾ ਕੀਤਾ। ਔਰ ਇਹਦਾ ਲਾਲ ਜੋ ਛਕੌਏ ਕੁਣਕੇ ਕੇ ਭਾਜ ਗਏ ਇੱਕ ਠੁਣਕੇ ਕੇ। ਜਦੋਂ ਮਜੀਠੇ ਵਾਲਾ ਦੁਨੀ ਚੰਦ ਭੱਜ ਗਿਆ ਭਾਈ ਸਾਲੋ ਦਾ ਪੋਤਰਾ, ਭੱਜ ਗਿਆ ਨਾ। ਤੇ ਸਿੱਖਾਂ ਨੇ ਆਖਿਆ, ਪਾਤਸ਼ਾਹ ਤੁਹਾਡਾ ਹਾਥੀ ਤਾਂ ਹਰਨ ਹੋ ਗਿਆ। ਕਹਿੰਦੇ ਆਪਣਾ ਸ਼ੇਰ ਜੂ ਹੈਗਾ। ਸ਼ੇਰ ਕੌਣ? ਭਾਈ ਬਚਿੱਤਰ ਸਿੰਘ, ਜਿਹਦਾ ਕੱਦ ਮਧਰਾ। ਬਾਜਾਂ ਵਾਲੇ ਨੂੰ ਕਹਿਣ ਲੱਗਾ, ਪਾਤਸ਼ਾਹ ਮੇਰੀ ਆਪਣੀ ਕੋਈ ਆਪਣੀ ਕੋਈ ਸ਼ਕਤੀ ਨਹੀਂ, ਪਰ ਤੇਰਾ ਹੱਥ ਹੋਵੇ ਨਾ ਤੇ ਆਪਾਂ ਕਹਿੰਦੇ ਵੀ ਇੰਦਰ ਦਾ ਇੱਕ ਐਰਾਪਤ ਹਾਥੀ ਹੈ, ਮੈਂ ਉਹਨੂੰ ਸੁਰਗ ਚੋਂ ਕੰਨਾਂ ਚੋਂ ਫੜ ਕੇ ਥੱਲੇ ਲੈ, ਪਰ ਕਿਰਪਾ ਤੇਰੀ। ਉਸ ਭਾਈ ਬਚਿੱਤਰ ਸਿੰਘ ਨੇ ਹਾਥੀ ਨਾਲ ਮੁਕਾਬਲਾ ਕੀਤਾ ਔਰ ਗੁਰਮੁਖੋ ਉਹ ਗੁਰੂ ਕਾ ਲਾਲ ਫੱਟੜ ਹੋ ਗਿਆ। ਤੇ ਜਿਹਦੀ ਸੇਵਾ ਭਾਈ ਨਿਹੰਗਾਂ ਦੇ ਪਰਿਵਾਰ ਨੇ ਕੀਤੀ, ਉਹ ਅਲੱਗਾ ਦਾ ਟੌਪਿਕ ਹੈ। ਜਦੋਂ ਚਮਕੌਰ ਦਾ ਜੰਗ ਹੋਇਆ, ਬਾਜਾਂ ਵਾਲੇ ਦੇ ਬਾਬਾ ਅਜੀਤ ਸਿੰਘ ਤੇ ਜੁਝਾਰ ਸਿੰਘ ਸ਼ਹੀਦ ਹੋਏ। ਉਸ ਚਮਕੌਰ ਦੇ ਜੰਗ ਵਿੱਚ, ਚਮਕੌਰ ਦਾ ਅਰਥ ਮੈਂ ਆਪਣੇ ਚਾਚਾ ਸੰਤ ਕਰਤਾਰ ਸਿੰਘ ਹੋਣਾਂ ਕੋਲੋਂ ਪੜ੍ਹਿਆ ਜੀ, ਔਰ ਹੀ ਚਮਕ ਹੋਵੇ। ਜੇ ਆਪਾਂ ਨੂੰ ਪੁੱਛੇ ਨਾ ਵੀ ਚਮਕੌਰ ਦੇ ਅਰਥ ਕੀ ਨੇ, ਤੇ ਸਾਨੂੰ ਸੰਤ ਗਿਆਨੀ ਕਰਤਾਰ ਸਿੰਘ ਨੇ ਪੜ੍ਹਾਇਆ, ਜਿਹਦੀ ਚਮਕ ਹੀ ਹੋਰ ਹੋਵੇ। ਕਿਉਂ ਉਹਨੂੰ ਚਮਕੌਰ ਤਾਂ ਕਹਿੰਦੇ ਨੇ? ਆਪਾਂ ਪੁੱਤਾਂ ਨੂੰ ਨੱਪ ਨੱਪ ਕੇ ਲੁਕਾਉਨੇ ਆ ਤੇ ਬਾਜਾਂ ਵਾਲਾ ਪੁੱਤਾਂ ਨੂੰ ਆਸ਼ੀਰਵਾਦ ਦੇ ਕੇ ਤੇ ਚਮਕੌਰ ਦੀ ਗੜ੍ਹੀ ਚੋਂ ਬਾਹਰ ਕੱਢਦਾ ਹੈ। ਔਰ ਗੁਰਮੁਖੋ ਉੱਥੇ ਬਾਬਾ ਅਜੀਤ ਸਿੰਘ ਤੇ ਜੁਝਾਰ ਸਿੰਘ ਜਿੱਥੇ ਸ਼ਹੀਦ ਹੋਏ ਨੇ ਨਾ, ਭਾਈ ਮਨੀ ਸਿੰਘ ਦੇ ਤਿੰਨ ਪੁੱਤਰ ਅਨਕ ਸਿੰਘ, ਅਜਬ ਸਿੰਘ ਤੇ ਅਜੈਬ ਸਿੰਘ ਉੱਥੇ ਚਮਕੌਰ ਦੇ, ਜਿਹਨੂੰ ਆਪਾਂ ਕਹਿੰਦੇ ਵੀ ਚਾਲੀ ਸਿੰਘ ਸ਼ਹੀਦ ਹੋਏ, ਕਈ ਥਾਵਾਂ ਤੇ ਸੈਂਤੀਆਂ ਦਾ ਵੇਰਵਾ ਲਿਖਿਆ, ਇਸ ਪਾਸੇ ਮੈਂ ਨਾ ਜਾਵਾਂ। ਤਿੰਨ ਪੁੱਤ ਬਾਬੇ ਮਨੀ ਸਿੰਘ ਦੇ ਸ਼ਹੀਦ ਹੋਏ ਨੇ। ਗੱਲ ਇੱਥੇ ਨਹੀਂ ਮੁੱਕੀ। ਆਪਣੇ ਸਮਾਜ ਵਿੱਚ ਇੱਕ ਲਫ਼ਜ਼ ਪ੍ਰਚਲਿਤ ਹੈ, ਜਿਨ੍ਹਾਂ ਪੁੱਠੀਆਂ ਖੱਲਾਂ ਲੁਹਾਈਆਂ। ਇਹਦਾ ਇਤਿਹਾਸ ਵਿੱਚ ਆਮ ਕਰਕੇ ਜ਼ਿਕਰ ਬਹੁਤ ਘੱਟ ਹੈ ਤੇ ਮੈਨੂੰ ਧੰਨ ਗੁਰੂ ਰਾਮਦਾਸ ਪਾਤਸ਼ਾਹ ਨੇ ਆਪਣੇ ਚਰਨਾਂ 'ਚ ਥਾਂ ਦਿੱਤੀ ਹੈ, ਇਸ ਕਰਕੇ ਮੈਨੂੰ ਗੁਰੂ ਪੁੱਛਦੇ ਵੀ ਗਿਆਨੀ ਜੀ ਤੁਸੀਂ ਦੱਸੋ। ਤੇ ਮੈਂ ਪੜ੍ਹਿਆ, ਜਦੋਂ ਭਾਈ ਮਨੀ ਸਿੰਘ ਨੂੰ ਸ਼ਹੀਦ ਕੀਤਾ ਨਾ, ਭਾਈ ਮਨੀ ਸਿੰਘ ਦਾ ਸਗਾ ਭਤੀਜਾ ਭਾਈ ਗੁਲਜ਼ਾਰ ਸਿੰਘ, ਉਹਦੀ ਪੁੱਠੀ ਖੱਲ ਲਾਹੀ ਗਈ। ਔਰ ਕੱਲਾ ਭਾਈ ਮਨੀ ਸਿੰਘ ਸ਼ਹੀਦ ਨਹੀਂ ਹੋਇਆ, ਇਹਦੇ ਨਾਲ ਇਹਦੇ ਤਨ ਤਿੰਨ ਭਤੀਜੇ ਸ਼ਹੀਦ ਹੋਏ ਨੇ। ਮੈਂ ਵਾਰ-ਵਾਰ ਰਿਪੀਟ ਕਰ ਰਿਹਾ, ਆਪਾਂ ਤਾਂ ਲੁਕਾ ਲੁਕਾ ਕੇ ਰੱਖਦੇ ਆ ਨਾ। ਮੈਂ ਨਮਸਕਾਰ ਕਰਦਾ ਮਾਈ ਦਾਸ ਨੂੰ, ਮੈਂ ਨਮਸਕਾਰ ਕਰਦਾ ਮਾਤਾ ਮਧਰੀ ਬਾਈ ਨੂੰ। ਉਹਦੇ ਬਾਰਾਂ ਪੁੱਤ ਸਨ, ਬਾਰਾਂ। ਬਾਰਾਂ ਦੇ ਵਿੱਚੋਂ ਇੱਕ ਅਮੀ ਚੰਦ ਛੋਟੀ ਉਮਰ ਵਿੱਚ, ਜਿਵੇਂ ਛੋਟੇ ਬੱਚੇ ਹੁੰਦੇ ਨੇ, ਕੋਈ ਦੋ ਚਾਰ ਸਾਲ ਦਾ, ਚੜ੍ਹਾਈ ਕਰ ਗਿਆ। ਸਮੇਤ ਭਾਈ ਮਨੀ ਸਿੰਘ ਦੇ ਗਿਆਰਾਂ ਭਰਾ ਸ਼ਹੀਦ ਹੋਏ ਜੇ, ਗਿਆਰਾਂ। ਔਰ ਇਹ ਭਾਈ ਮਨੀ ਸਿੰਘ ਦੇ ਪਰਿਵਾਰ ਦੇ ਸਤਾਈ ਮੈਂਬਰ ਸ਼ਹੀਦ ਹੋਏ ਨੇ। ਸਤਾਈ ਮੈਂ ਗਿਣਤੀ ਕਰਕੇ ਤੁਹਾਨੂੰ ਦੱਸ ਸਕਦਾ ਹਾਂ। ਉਹ ਗੁਰੂ ਕਾ ਲਾਲ ਪੁੱਛਿਆ, ਸ਼ਹੀਦੀ ਕਿਉਂ ਮੰਗਦਾ ਹੈ ਤੂੰ? ਭਾਈ ਮਨੀ ਸਿੰਘ ਜਿੱਥੇ ਸੂਰਮਾ ਉੱਥੇ ਵਿਦਵਾਨ ਵੀ ਚੋਟੀ ਦਾ ਸੀ। ਮੈਂ ਖੁਦ ਕੁਰਾਨ ਦਾ ਇੱਕ ਇੱਕ ਅੱਖਰ ਵਾਚਿਆ ਹੈ। ਕੁਰਾਨ ਵਿੱਚ ਲਿਖਿਆ ਹੈ, ਇਹ ਲਫ਼ਜ਼ ਹੈ ਵੈਸੇ ਸ਼ਹਾਦਤ, ਅਰਬੀ ਭਾਸ਼ਾ ਦਾ ਸ਼ਬਦ ਹੈ, ਜਿਹੜਾ ਸੱਚ ਤੋਂ ਆਪਣੀ ਜਾਨ ਦੇ ਦੇ ਉਹਨੂੰ ਸ਼ਹੀਦ ਕਹਿੰਦੇ ਨੇ। ਕੱਲਾ ਇਹ ਨਹੀਂ ਵੀ ਮਰਨ ਕਰਕੇ ਕੋਈ ਮਹਾਨ ਹੈ, ਮਰਨਾ ਤਾਂ ਆਪਾਂ ਸਾਰਿਆਂ ਨੇ, ਭਰਾ ਨਾਲ ਭਰਾ ਲੜ ਕੇ ਮਰ ਜੇ ਤੇ ਉਹ ਸ਼ਹੀਦ ਨਹੀਂ। ਸ਼ਹੀਦ ਦੀ ਮਹਾਨਤਾ ਹੁੰਦੀ ਵੀ ਉਹਦਾ ਟਾਰਗੇਟ ਕੀ ਸੀ, ਉਹਦਾ ਨਿਸ਼ਾਨਾ ਕੀ ਸੀ। ਜਦੋਂ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਦਾ ਪਾਵਨ ਸਰੂਪ ਬਾਬੇ ਮਨੀ ਸਿੰਘ ਦੇ ਕੋਲੋਂ ਲਿਖਵਾਇਆ ਨਾ, ਧੰਨ ਭਾਈ ਮਨੀ ਸਿੰਘ ਤੇਰੇ ਹੱਥ ਸਫਲੇ ਹੋਏ, ਤੂੰ ਇਹਨਾਂ ਹੱਥਾਂ ਨਾਲ ਗੁਰੂ ਕੀ ਬਾਣੀ ਲਿਖੀ, ਅਸੀਂ ਤਾਂ ਮੱਥਾ ਟੇਕ ਕੇ ਸਾਡਾ ਲੋਕ ਪਰਲੋਕ ਸੌਰ ਜਾਂਦਾ ਹੈ, ਤੂੰ ਇਹਨਾਂ ਹੱਥਾਂ ਦੇ ਨਾਲ ਗੁਰੂ ਕੀ ਬਾਣੀ ਲਿਖੀ। ਅਜੋਂ ਨਾਲ ਨਾਵੇਂ ਪਾਤਸ਼ਾਹ ਜੀ ਤੋਂ ਬਾਣੀ ਦਰਜ ਕਰਾਈ ਹੈ ਨਾ, ਤੇ ਜਿਹਨੂੰ ਆਪਾਂ ਕਹਿੰਦੇ ਬੋਜ਼ਮ ਫਰੈਂਡ, ਪੱਕਾ ਯਾਰ, ਬਾਬਾ ਦੀਪ ਸਿੰਘ ਤੇ ਬਾਬਾ ਮਨੀ ਸਿੰਘ ਇਹ ਤੱਕ ਪੱਕੇ ਦੋਸਤ ਹਨ। ਤੇ ਜਿਵੇਂ ਗੱਭਰੂ ਹੋਣ ਤੇ ਇੱਕ ਦੂਜੇ ਦੇ ਆਪਾਂ ਮੋਢੇ ਤੇ ਹੱਥ ਰੱਖ ਕੇ ਤੇ ਪਿਆਰ ਨਾਲ ਤੁਰੇ ਜਾਂਦੇ ਆ, ਤੁਰੇ ਜਾ ਰਹੇ ਸਨ ਦੋਵੇਂ ਭਰਾ। ਤੇ ਬਾਜਾਂ ਵਾਲੇ ਨੇ ਆਖਿਆ, ਬੱਚੂ ਇਉਂ ਨਹੀਂ ਸਰਨਾ, ਇਹ ਬਾਣੀ ਦੇ ਅਰਥ ਦੀ ਵਿਆਖਿਆ ਤੈਨੂੰ ਅੱਗੇ ਵੀ ਕਰਨੀ ਪੈਗੀ, ਤੂੰ ਪੜ੍ਹਾਉਣਾ ਸਿੰਘਾਂ ਨੂੰ। ਬਾਬਾ ਮਨੀ ਸਿੰਘ ਤੇ ਬਾਬਾ ਦੀਪ ਸਿੰਘ ਕਹਿਣ ਲੱਗੇ, ਪਾਤਸ਼ਾਹ ਬੜਾ ਆਨੰਦ ਬਣਿਆ। ਮਹਾਂਪੁਰਸ਼ਾਂ ਦੇ ਬਚਨ ਜਿਹੜੇ ਹੁੰਦੇ ਨੇ ਨਾ, ਖਾਲੀ ਨਹੀਂ ਜਾਂਦੇ। ਜਿਹੜੀ ਮੈਂ ਗੱਲ ਕਹਿਣ ਲੱਗਾ ਲਿਖੀ ਨਹੀਂ, ਪਰ ਸਾਨੂੰ ਟਕਸਾਲ 'ਚ ਪੜ੍ਹਾਈ ਗਈ ਹੈ। ਕਹਿੰਦੇ ਦੀਪ ਸਿਆਂ ਤੇਰਾ ਸਿਰ ਵੀ ਲਹਿ ਜਾਏ ਤੇਰੇ ਆਨੰਦ ਵਿੱਚ ਫਰਕ ਨਹੀਂ ਪਏਗਾ। ਭਾਈ ਮਨੀ ਸਿਆਂ ਤੇਰੇ ਬੰਦ ਬੰਦ ਵੀ ਕੱਟੇ ਜਾਣ ਤੇ ਤੇਰੇ ਆਨੰਦ ਵਿੱਚ ਫਰਕ ਨਹੀਂ ਪਏਗਾ। ਮੈਂ ਇਹ ਗੱਲ ਵਿੱਚੋਂ ਕਿਉਂ ਕੱਢੀ ਹੈ? ਕਈ ਬੇਸਮਝ ਲੋਕਾਂ ਨੇ ਪ੍ਰਾਪੇਗੰਡਾ ਕੀਤਾ ਵੀ ਬਾਬਾ ਮਨੀ ਸਿੰਘ ਨੇ ਗੁੜਕੇ ਬਣਾਏ, ਅਖੇ ਤਾਂ ਬੰਦ ਬੰਦ ਕੱਟੇ ਗਏ। ਇਹਦਾ ਫਿਰ ਆਪਾਂ ਵੀ ਤਿਆਰੀ ਕਰੀਏ, ਕਿਉਂਕਿ ਬਾਬੇ ਮਨੀ ਸਿੰਘ ਨੇ ਗੁੜਕੇ ਬਣਾਏ ਤੇ ਬੰਦ ਬੰਦ ਕੱਟੇ ਗਏ, ਆਪਾਂ ਗੁੜਕਿਆਂ ਤੋਂ ਬਾਣੀ ਪੜ੍ਹਨੇ ਤੇ ਫਿਰ ਸਾਡੇ ਵੀ ਕੱਟੇ ਜਾਣਗੇ। ਇਹ ਗਲਤ ਪ੍ਰਚਾਰ ਹੈ। ਸਾਡੇ ਬਜ਼ੁਰਗਾਂ ਦਾ ਅਸੂਲ ਸੀ ਵੀ ਬਾਣੀ ਲਿਖ ਕੇ ਸਮਾਜ ਵਿੱਚ ਵੰਡਣੀ, ਕਿਉਂਕਿ ਆਪ ਪੜ੍ਹਨਾ ਦੂਜਿਆਂ ਨੂੰ ਪੜ੍ਹਾਉਣਾ ਇਹ ਗੁਰਮਤਿ ਹੈ। ਤੇ ਬਾਬਾ ਦੀਪ ਸਿੰਘ ਗੁਰੂ ਗੁਰੂ ਪਾਤਸ਼ਾਹ ਦੇ ਕਿੰਨੇ ਵਿਸ਼ਵਾਸ ਪਾਤਰ ਹੋਣਗੇ। ਜਦੋਂ ਅਨੰਦਪੁਰ ਸਾਹਿਬ ਛੱਡਿਆ ਨਾ, ਤੇ ਸਾਡੀਆਂ ਦੋ ਮਾਤਾਵਾਂ, ਮਾਤਾ ਜੀਤ ਕੌਰ ਜੀ, ਮਾਫ ਕਰਨਾ, ਮਾਤਾ ਸਾਹਿਬ ਕੌਰ ਜੀ ਤੇ ਮਾਤਾ ਸੁੰਦਰ ਕੌਰ ਦੇ ਨਾਲ, ਜਿਵੇਂ ਤੁਸੀਂ ਸ਼ਹਿਰ ਵਾਲੇ ਮੇਰੇ ਭਰਾ ਹੋ ਨਾ, ਤੁਹਾਡਾ ਵਡੇਰਾ ਭਾਈ ਜਵਾਹਰ ਸਿੰਘ ਜਿਹੜਾ ਰੋਪੜ ਦਾ ਰਹਿਣ ਵਾਲਾ ਸੀ, ਇਹ ਦੋ ਗੁਰਮੁਖਾਂ ਦੀ ਸੇਵਾ ਲਈ ਵੀ ਆਪਣੀਆਂ ਮਾਤਾਵਾਂ ਨੂੰ ਨਾਲ ਲੈ ਕੇ ਜਾਓ। ਭਾਈ ਜਵਾਹਰ ਸਿੰਘ ਦੇ ਘਰ ਰਾਤ ਕੱਟੀ ਰੋਪੜ, ਮੁੜ ਕੇ ਇਹ ਦਿੱਲੀ ਲੈ ਕੇ ਗਏ। ਇਹ ਕੇਵਲ ਤੇ ਕੇਵਲ ਵਿਸ਼ਵਾਸ ਪਾਤਰ ਤੇ ਹੀ ਕੰਮ ਕੀਤਾ ਜਾ ਸਕਦਾ ਹੈ।
ਇਹੋ ਜਿਹੇ ਗੁਰੂ ਕੇ ਲਾਲ ਸਨ, ਆਪਾਂ ਉਹਨਾਂ ਨੂੰ ਚੇਤੇ ਕਿਉਂ ਕਰਦੇ ਹਾਂ? ਮੈਂ ਤਕਰੀਬਨ ਮੇਰੇ ਮੂੰਹ ਤੇ ਚੜਿਆ ਤੇ ਮੰਜੀ ਸਾਹਿਬ ਬੋਲਦਾ ਰਹਿਣਾ, ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ, ਬਜ਼ੁਰਗਾਂ ਦੇ ਕਾਰਨਾਮਿਆਂ ਨੂੰ ਤਾਂ ਚੇਤੇ ਕਰਦੇ ਹਾਂ ਤਾਂ ਕਿ ਉਹਨਾਂ ਦੇ ਜੀਵਨ ਤੋਂ ਪ੍ਰੇਰਣਾ ਲੈ ਕਰਕੇ ਅਸੀਂ ਗੁਰੂ ਦੇ ਲੜ ਲੱਗੀਏ। ਮਿੱਤਰਾ, ਗੁਰੂ ਕੇ ਸਿੱਖਾਂ ਨੇ ਗੁਰੂ ਦੇ ਪਿਆਰ ਲਈ ਬੰਦ ਬੰਦ ਕਟਵਾਏ, ਗੁਰੂ ਕੇ ਸਿੱਖਾਂ ਨੇ ਤਲੀ ਤੇ ਸੀਸ ਰੱਖ ਕੇ ਤੇ ਗੁਰੂ ਦੀ ਖੁਸ਼ੀ ਲਈ। ਅੱਜ ਦੁੱਖ ਹੁੰਦਾ, ਤੂੰ ਗੁਰੂ ਨੂੰ ਛੱਡ ਕੇ ਬੰਦਿਆਂ ਦੇ ਡੇਰਿਆਂ ਤੇ ਧੱਕੇ ਖਾਣ ਜਾਣਾ, ਇਹ ਤੈਨੂੰ ਸੋਭਦਾ ਨਹੀਂ। ਇਹਦੇ 'ਚ ਮੈਂ ਬੜਾ ਕੁਝ ਕਹਿ ਦਿੱਤਾ। ਇਹ not to wise and rod to fool, ਇਸ਼ਾਰਾ ਹੀ ਕਾਫੀ ਹੈ। ਜੇ ਬਾਬੇ ਮਨੀ ਸਿੰਘ ਨੂੰ ਚੇਤੇ ਕਰ ਰਹੇ ਹੋ, ਬਾਬਾ ਮਨੀ ਸਿੰਘ ਨੇ ਆਪਣਾ ਜੀਵਨ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਨੂੰ ਸਮਰਪਿਤ ਕੀਤਾ ਹੈ। ਜੇ ਬਾਬੇ ਦੀਪ ਸਿੰਘ ਨੂੰ ਚੇਤੇ ਕਰਦੇ ਹੋ ਤੇ ਬਾਬਾ ਦੀਪ ਸਿੰਘ ਨੇ ਆਪਣਾ ਜੀਵਨ gurbani ਨੂੰ ਸਮਰਪਿਤ ਕੀਤਾ ਹੈ। ਜੇ ਤੁਸੀਂ ਉਹਨਾਂ ਨੂੰ ਆਪਣੇ ਸਮਝਦੇ ਹੋ ਤੇ ਆਪਣੇ ਜੀਵਨ ਤੇ ਅਪਣਾਓ। ਮੈਂ gurbani ਆਧਾਰ ਹੈ, gurbani ਲਾਗ ਰਹਾਉ। ਕੇਵਲ ਤੇ ਕੇਵਲ gurbani ਨਾਲ ਜੁੜੋ, ਗੁਰੂ ਗ੍ਰੰਥ ਸੱਚੇ ਪਾਤਸ਼ਾਹ ਦੇ ਲੜ ਲੱਗੋ। ਗਿਆਨੀ ਜੀ ਸ਼ਬਦ ਗੁਰੂ ਕਹਿ ਕੇ ਗਏ ਨੇ, ਸ਼ਬਦ ਦਾ ਭਾਵ ਹੁੰਦਾ ਇਮੋਰਟਲ। ਜਿਹੜੀ ਦੇਹ ਹੈ ਨਾ ਖਤਮ ਹੋ ਜਾਂਦੀ ਹੈ, ਲੇਕਿਨ ਸ਼ਬਦ ਇਮੋਰਟਲ ਹੈ। ਮੈਂ ਬਾਈਬਲ ਦੇ ਪਹਿਲੇ ਪੰਨੇ 'ਚ ਪੜ੍ਹਿਆ, ਜਦੋਂ ਦੁਨੀਆ ਵਿੱਚ ਕੁਝ ਨਹੀਂ ਸੀ ਉਦੋਂ ਕੇਵਲ ਤੇ ਕੇਵਲ ਸ਼ਬਦ ਸੀ ਤੇ ਸ਼ਬਦ ਹੀ ਪ੍ਰਮਾਤਮਾ ਹੈ। ਇਸੇ ਕਰਕੇ ਆਪਾਂ ਪੜ੍ਹਦੇ ਹਾਂ, ਵਾਹ ਉਹ ਬਾਣੀ ਨਿਰੰਕਾਰ ਹੈ ਤਿਸ ਜੇਵਡ ਅਵਰ ਨ ਕੋਏ। ਗੁਰੂ ਗ੍ਰੰਥ ਸੱਚੇ ਪਾਤਸ਼ਾਹ ਦਾ ਤੇ ਸਮੁੱਚੀਆਂ ਗੁਰੂ ਕੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਤੇ ਖਾਸ ਕਰਕੇ ਜੋ ਬਾਬਾ ਅਮਨਦੀਪ ਸਿੰਘ ਇਥੋਂ ਦੇ ਸੇਵਾਦਾਰ ਨੇ, ਉਹਨਾਂ ਦਾ ਧੰਨਵਾਦ। ਤੇ ਕਦੇ ਨਾ ਕਦੇ ਚੇਤਾ ਤਾਂ ਆ ਗਿਆ ਨਾ। ਮੈਨੂੰ ਚਾਲੀ ਸਾਲ ਵੈਸੇ ਕਥਾ ਕਰਦੇ ਨੂੰ ਮੰਜੀ ਸਾਲ ਹੋ ਗਏ ਨੇ, ਮੈਂ ਸਤਾਸੀ ਤੋਂ ਇਹ ਮੇਰੀ ਡਿਊਟੀ ਲੱਗੀ ਹੈ ਪੱਕੇ ਤੌਰ ਤੇ। ਚਲੋ ਅਠੱਤੀਆਂ ਸਾਲਾਂ ਬਾਅਦ, ਉਹ ਕਹਿੰਦੇ ਬਾਰਾਂ ਸਾਲਾਂ ਬਾਅਦ ਰੂੜੀ ਦੀ ਸੁਣੀ ਜਾਂਦੀ ਹੈ, ਪਰ ਮੈਂ ਹੈਰਾਨ ਆ ਵੀ ਮੇਰੀ ਅਠੱਤੀਆਂ ਸਾਲਾਂ ਬਾਅਦ ਵਾਰੀ ਆਈ, ਆ ਤਾਂ ਗਈ ਹੈ ਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ।